ਸਤਿ ਸ੍ਰੀ ਅਕਾਲ ਜੀ, ਛੋਟਿਆਂ ਨੂੰ ਪਿਆਰ, ਵੱਡਿਆਂ ਨੂੰ ਪੈਰੀਂ ਪੈਣਾ, ਸਾਰਿਆਂ ਭੈਣਾਂ ਭਰਾਵਾਂ ਨੂੰ। ਅੱਜ ਸਾਡੇ ਮੁੰਡੇ ਦਾ ਜਨਮ ਦਿਨ ਆ ਤੇ ਅਸੀਂ ਉਹਦੇ ਲਈ ਸਰਪ੍ਰਾਈਜ਼ ਰੱਖਿਆ। ਤੈਨੂੰ ਪਤਾ ਨਹੀਂ, ਰਾਤੀ ਲੇਟ ਆਇਆ ਉਹ ਸੁੱਤਾ, ਤੇ ਦੇਖਦੇ ਹਾਂ ਆਪਾਂ। ਤਿਆਰੀ ਕੀਤੀ ਹੋਈ ਸਾਡੀ, ਤੇ ਜਦੋਂ ਥੱਲੇ ਆਇਆ ਕਮਰੇ ਚੋਂ ਫਿਰ ਆਪਾਂ ਦੇਖਾਂਗੇ। ਆਹ ਇਹਦੇ ਵਾਸਤੇ ਸ਼ੂਜ਼ ਲਏ ਸੀ ਅਸੀਂ, ਇਹਨੂੰ ਦੱਸਿਆ ਨਹੀਂ ਸੀਗਾ। ਸ਼ੂਜ਼ ਬਹੁਤ ਵਧੀਆ ਵਾ ਐਨ, ਯਾਨੀ ਕਿ ਇਹੋ ਜਿਹੇ ਪਾ ਕੇ ਖੁਸ਼ ਆ ਇਹ। ਡਿਜ਼ਾਈਨ ਬੜੇ ਸੋਹਣੇ ਦੇ ਸਾਰੇ, ਅੱਗੇ ਪਿੱਛੋਂ ਪੂਰਾ ਘੈਂਟ ਗੱਲਬਾਤ। Not from here. ਪੂਰੇ ਘੈਂਟ ਆ। ਤੇ ਸਟ੍ਰਾਬੇਰੀ ਵਾਲਾ ਕੇਕ ਲਿਆਂਦਾ ਇਹਦੇ ਵਾਸਤੇ ਅਸੀਂ। ਤੇ ਆ ਇਹਦੀ ਭੈਣ ਨੇ ਬਣਾਇਆ ਕਾਰਡ ਹੈਪੀ ਬਰਥਡੇ ਆਪਣੇ ਬ੍ਰਦਰ ਵਾਸਤੇ। I love you so much because you are real kind one, happy birthday Rehmat RRR। ਇਹਦੀ ਸਿਸਟਰ ਨੇ ਬਣਾਇਆ। ਲੋਕੀ ਛੋਟੇ ਚਾਕੂ ਨਾਲ ਕੇਕ ਕੱਟਦੇ, ਅਸੀਂ ਵੱਡੇ ਨਾਲ ਕੱਟਣਾ, ਰਿਕਾਰਡ ਹੀ ਤੋੜ ਦੇਣਾ। ਤੇ ਇੱਕ ਜੈਕਟ ਲਿਆਂਦੀ ਦੀ, ਇਹਦੇ ਵਿੱਚ ਰਿਵਰਸੀਬਲ ਹੈਗੀ ਆ, ਦੋਨੇ ਸਾਈਡਾਂ ਤੋਂ ਪੈ ਜਾਂਦੀ ਆ।
ਮੈਂ ਤਾਂ ਉਹ ਪਾਏ ਹੋਏ ਘਰ ਵਾਲੇ ਕੱਪੜੇ ਹੀ।
ਆ ਇਹਦੀ ਮੰਮੀ ਪਰੌਂਠੇ ਲਾਹੁਣ ਲੱਗੀ ਆ ਮੁੰਡੇ ਵਾਸਤੇ ਆਲੂ ਵਾਲੇ। ਕਿੰਨੀ ਮੈਂ ਵਧੀਆ ਬਣਾ ਕੇ ਰਾੜ ਕੇ ਜੇ ਦੇਣੇ ਆ। ਕੀ ਕੀ ਪਾਇਆ ਇਹਦੇ ਚ? ਆਹ ਆਲੂ ਹੀ ਆ ਇਹ ਮੈਸ਼ ਕੀਤੇ ਪਏ।
ਹੋਰ ਆਲੂ,
ਕੀ ਕੀ ਪਾਇਆ ਆਲੂਆਂ 'ਚ?
ਆਲੂ ਜੋ ਕੁਛ ਪਾਈਦਾ ਹੁੰਦਾ, ਪਿਆਜ਼, ਧਨੀਆ, ਹਰੀਆਂ ਮਿਰਚ,
ਹਾਂ, ਧਨੀਆ, ਹਰੀਆਂ ਮਿਰਚ, ਹੋਰ
ਬਾਕੀ ਲੂਣ, ਮਿਰਚ, ਮਸਾਲਾ।
ਜੀਰਾ ਪਾਊਡਰ ਪਾਇਆ, ਧਨੀਆ ਪਾਊਡਰ।
ਆਹੋ, ਮਸਾਲੇ ਸਾਰੇ ਜਿਹੜੇ ਪਾਏ ਆ।
ਅੱਛਾ, ਇਹ ਪਰੌਂਠੇ ਬੜੇ ਵਧੀਆ ਬਣਾਉਂਦੇ, ਹੋਰ ਗੱਲਾਂ ਦੀਆਂ ਗੱਲਾਂ।
ਹੋਰ ਚਾਹੇ ਕੁਛ ਆਵੇ ਨਾ।
ਸਹੀ ਗੱਲ ਆ। ਉਵੇਂ ਨਹੀਂ, ਇੱਕ ਉਹ ਨਹੀਂ ਹੁੰਦੀ ਦੋ ਰੋਟੀਆਂ ਜਿਹੀਆਂ ਬਣਾ ਕੇ ਪਾ ਦਿੰਦੇ, ਉਵੇਂ ਨਹੀਂ। ਇਹ ਇਕੱਲੀ ਰੋਟੀ ਨੂੰ ਐ ਨਾ ਸਮੋਸੇ ਵਾਂਗੂ ਰੈਪ ਜਿਹਾ ਕਰ ਦਿੰਦੀ ਆ ਇਹ। ਲੈ ਥਾਪੀਆਂ ਦਿੰਦੀ ਇਹਨੂੰ।
ਆਲੂ ਪਾਉਣੇ ਆਪਾਂ ਜ਼ਿਆਦਾ।
ਆਲੂ ਵਾਹਵਾ ਪਾਉਂਦੀ ਹੈ ਤੇ ਪਤਲਾ ਪਤਲਾ ਜਿਹਾ ਕਰ ਦਿੰਦੀ, ਵਧੀਆ ਬਣਦਾ ਉਹ। ਐ ਨਹੀਂ ਆਟਾ ਜਿਹਾ ਨਹੀਂ ਪਤਾ ਲੱਗਦਾ ਵੀ ਆਟਾ ਜਿਹਾ ਖਾਈ ਜਾਂਦੇ ਆਪਾਂ।
ਲਾਈਟ ਕੀ ਕਰੀ ਜਾਂਦੀ ਆ?
ਮੈਨੂੰ ਲੱਗਦਾ ਬਲਬ ਖਰਾਬ ਹੋ ਗਿਆ, ਚੇਂਜ ਕਰਨ ਵਾਲਾ ਹੋ ਗਿਆ। ਕੱਲ੍ਹ ਵੀ ਐਂ ਕਰਦੀ ਸੀਗੀ, ਚਮੱਕੇ ਮਾਰਦੀ ਹੈ ਨਾ। ਇਹਨਾਂ ਦਾ ਵੀਡੀਓ ਦੇ ਵਿੱਚ ਐਂ ਕਰੀ ਜਾਂਦੀ ਹੈ।
ਆਹੋ।
ਕਰਤਾ ਬੰਦ ਬਲਬ, ਦਿਖਾਵਾਂ। ਐਂ ਹੀ ਕਰਦਾ ਬਲਬ ਹੀ ਖਰਾਬ ਹੈ ਨਾ।
ਆਹੋ,
ਹਾਂ ਠੀਕ ਹੈ।
ਮੇਰੀ ਲਾਈਟ ਜਗਾ ਦਿੰਦੇ।
ਦੇਸੀ ਘਿਓ ਨਾਲ ਚੋਪੜ ਕੇ ਦਊ ਪਰੌਂਠੇ ਮੁੰਡੇ ਨੂੰ, ਆਪਣੇ ਲਾਲ ਪੀਲੇ ਨੀਲੇ ਹਰੇ ਨੂੰ। ਮੇਰੇ ਮੁੰਡੇ ਦਾ ਜਨਮ ਦਿਨ ਆ ਕਹਿੰਦੀ।
ਜਨਮ ਦਿਨ ਕੀ, ਪਰੌਂਠੇ ਤੇ ਵੈਸੇ ਵੀ ਖਵਾਉਣੇ ਸੀ।
ਆਹੋ, ਸਪੈਸ਼ਲ ਕਰਦੀ ਪਈ ਨਾ ਤੂੰ, ਸਪੈਸ਼ਲ ਕਰਾਰੀਆਂ ਲੂਣ ਮਿਰਚਾਂ ਪਾ ਕੇ।
ਕੱਲੇ ਜਨਮ ਦਿਨ ਵਾਲੇ ਪਰੌਂਠੇ ਥੋੜੀ ਆ। ਨਹੀਂ, ਕੁਛ ਨਹੀਂ ਗੇ।
ਹਾਂ
ਕੱਲ ਗੋਭੀ ਵਾਲੇ ਲਾਏ ਸੀ, ਉਹ ਖਾਂਦੇ ਨਹੀਂ, ਹੁਣ ਸੁੱਟਿਆ ਮੈਂ ਹਜੇ।
ਅੱਛਾ,
ਪਰਸੋਂ ਮੂਲੀਆਂ ਵਾਲੇ ਖਵਾਏ ਸੀ।
ਗੋਭੀ ਵਾਲੇ ਅਸੀਂ ਤਾਂ ਖਾ ਲਏ ਸੀਗੇ।
ਰਹਿਮਤ ਨੇ ਨਹੀਂ ਨਾ ਖਾਦੇ, ਉਹ ਬਾਹਰ ਚਲ ਗਿਆ, ਉੱਥੋਂ ਖਾ ਲਏ।
ਹੂੰ ਕੁੜੀ ਸਾਡੀ ਪਲੇਟਾਂ ਸੈੱਟ ਕਰੀ ਜਾਂਦੀ ਆ ਵੀਰੇ ਵਾਸਤੇ, ਕੇਕ ਕੂਕ ਕੱਟ ਕੇ ਜਦੋਂ ਵਿੱਚ ਪਾਉਣਾ ਹੈ। ਮੈਨੂੰ ਤੂੰ ਕੀ ਕਰਦੀ, ਪਲੇਟਾਂ ਸੈੱਟ ਕਰਦੀ? ਅੱਛਾ, ਇੱਧਰ ਨਿਕਲਣ ਲੱਗ ਗਿਆ ਧੂੰਆਂ, ਪੱਖਾ ਛੱਡਦਾ ਕਿ ਰਹਿਣ ਦਾ, ਬਾਅਦ ਹੀ ਆਊਗੀ ਹਨਾ।
ਦੋ ਆ।
ਕਿਆ ਬਾਤ ਹੈ, ਮੂੰਹ 'ਚ ਪਾਣੀ ਆ ਗਿਆ, ਰੜਿਆ ਜਿਹਾ ਹੈ ਨਾ, ਪਤਾ ਲੱਗਦਾ ਅੱਡੀ ਆਵਾਜ਼ ਆਉਂਦੀ ਆ। ਇੱਕ ਮੈਨੂੰ ਲਾ ਦੀ, ਮੈਂ ਕਹਿੰਦਾ ਬਾਅਦ ਚ।
ਹੁਣੇ ਲਾ ਲੈਣੀ ਫਿਰ ਬਾਅਦ ਚ।
ਜੀ ਜਿਹਾ ਕਰਿਆ ਮੇਰਾ ਵੀ, ਭੁੱਖ ਲੱਗੇ ਸੀ।
ਜੁੜ ਗਿਆ ਮਾੜਾ ਜਿਹਾ।
ਕੋਈ ਨਹੀਂ, ਉਹ ਹੁੰਦਾ ਨਾ ਮਸਾਲਾ ਜ਼ਿਆਦਾ ਪਾਇਆ ਨਾ ਤੂੰ, ਵਿੱਚ ਬਾਹਰ ਨਿਕਲਿਆ ਹੈ ਨਾ। ਕਈ ਤਾਂ ਮਾੜਾ ਮਾੜਾ ਪਾਉਂਦੇ ਹਨਾ, ਥੋੜਾ ਥੋੜਾ ਪਾ ਕੇ ਉਹ ਕਿੱਡਾ ਆਟੇ ਦਾ ਪੇੜਾ ਜਿਹਾ ਕਰ ਦਿੰਦੇ ਆ, ਸਵਾਦ ਨਹੀਂ ਲੱਗਦੀ, ਉਹ ਕੱਚੀ ਜਿਹੀ ਲੱਗਦੀ ਰੋਟੀ।
ਭਰ ਦੇਣਾ ਆਪਾਂ। ਬਣਾ ਦਾਂ ਫਿਰ?
ਹਾਂ, ਹੈਗਾ ਆਟਾ ਕਿ ਗੁੰਨਣਾ ਪੈਣਾ?
ਹੈਗਾ ਹੈਗਾ।
ਕੱਢ ਲਾ ਫਰਿੱਜ ਚੋਂ ਆਟਾ ਤੇ ਫਿਰ ਮੈਨੂੰ ਵੀ ਦੇ। ਜੀ ਕਰਿਆ ਮੇਰਾ ਵੀ ਖਾਣ ਨੂੰ ਪਰੌਂਠਾ। ਕਿੰਨੇ ਕੁ ਬਣ ਜਾਣੇ ਇਹਦੇ ਆਲੂਆਂ ਦੀ?
ਜਿੰਨੇ ਮਰਜ਼ੀ ਖਾਓ। ਵੱਧ ਖਾਣਾ ਤੇ ਵੱਧ ਬਣਾ ਲੈਣੀ।
ਨਹੀਂ ਨਹੀਂ, ਇੱਕ ਹੀ ਬਹੁਤ ਆ। ਉਹ ਰਾਤ ਵਾਸਤੇ ਮੱਛੀ ਪਈ ਆ ਕੱਲ੍ਹ ਵਾਲੀ।
ਅੱਛਾ।
ਉਹ ਖਾ ਲੈਣੀ ਆ। ਲੈ ਤੂੰ ਅੱਡ ਤਿਆਰੀਆਂ ਕਰੀ ਫਿਰਦੀ ਐ ਹੈਂ? ਠੰਡ ਇੰਨੀ ਜੋ ਕਿ ਫਰਾਕ ਪਾਈ ਆ, ਠੰਡ ਨਹੀਂ ਲੱਗਦੀ?
ਨਹੀਂ।
ਕਿਉਂ?
ਲੱਗਦੀ ਨਹੀਂ।
ਕਾਹ ਤੋਂ ਨਹੀਂ ਲੱਗਦੀ? ਅੰਦਰ ਹੀਟ ਚੱਲਦੀ ਤਾਂ।
ਕਿ ਆਪਾਂ ਕਿਹੜਾ ਬਾਹਰ ਆ?
ਹੂੰ।
ਅੱਛਾ।
ਆਪਾਂ ਕਿਹੜਾ ਬਾਹਰ ਤੁਰੇ ਫਿਰੀਏ? ਬਾਹਰ ਠੰਡ ਆ।
ਚਲੋ ਠੀਕ ਆ, ਹੁਣ ਬਣਾਉਣੇ ਵੀਡੀਓ ਆਪਾਂ ਉਹਦੀ ਮੁੰਡੇ ਦੀ। ਮੁੰਡੇ ਨੇ ਆ ਜਾਣਾ ਹੋਰ 10 ਕੁ ਮਿੰਟਾਂ ਤੱਕ, ਉਤਰ ਹੀ ਆਊਗਾ ਥੱਲੇ ਤੇ ਫਿਰ ਆਪਾਂ ਸ਼ੁਰੂ ਕਰਦੇ ਉੱਥੋਂ ਵੀਡੀਓ। ਬੁਲਬੁਲੇ ਫੋੜਾਂਗੇ, ਪਟਕ ਪਟਕ ਕਰਾਂਗੇ, ਹੈਨਾ ਮਨੂ?
ਹੂੰ।
ਬੁਲਬੁਲੇ ਫੋੜਨੇ ਆ ਨਾ ਜਦੋਂ ਆਇਆ ਬਾਹਰ, ਹੈ?
ਹੂੰ।
ਉਹ ਤੂਥ ਪਿੱਕ ਨਾਲ ਠਾ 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 ਜਦੋਂ ਆਇਆ, ਹੈਪੀ ਬਰਥਡੇ ਟੂ you. ਇਹ ਹੁਣ ਸਾਡਾ ਮੁੰਡਾ ਉੱਤੋਂ ਆਊਗਾ। ਰਹਿਮਤ, ਆ ਜਾ, ਐਂਟਰੀ। ਟੈਂ ਟੈਂ ਟੈਂ, ਚਲੋ ਮਨੂ।
ਲੈ ਹੀਰੋ ਆ ਗਿਆ।
ਓਏ, ਦੂਜਾ ਵੀ ਮਨੂ, ਦੂਜਾ ਵੀ।
Happy birthday to you.
ਪੜ ਦੇ।
ਓਏ ਆ ਜਾ, ਹੈਪੀ ਬਰਥਡੇ ਟੂ ਯੂ।
ਕੈਂਚੀ ਲਿਆਓ ਹੁਣ।
ਆ ਮੰਨਤ ਨੇ ਲਾਇਆ ਕਹਿੰਦੀ।
ਕਿਹੜੀ ਐਂਟਰੀ, ਕਿਹੜੀ ਐਂਟਰੀ ਇਹ?
VIP entry ਮੰਨਤ ਨੇ ਲਾਇਆ ਕਹਿੰਦੀ
ਆ ਚੱਕ, ਸਾਡੀ ਕੁੜੀ ਨੇ ਲਾਇਆ ਸੀਗਾ ਸਪੈਸ਼ਲ, ਹੈ ਨਾ ਮਨੂ?
ਵੀਰੇ ਲਈ।
ਆ ਕੇਕ ਆ। ਆਓ ਜੀ ਜੀ, ਤੁਹਾਡਾ ਅੱਜ ਦਿਨ ਅੱਜ ਅੱਜ ਹੀ ਹੋਇਆ ਸਾਡਾ ਮੁੰਡਾ, ਹਨਾ?
ਕੇਕ ਵੀ ਤੇਰੇ ਲਈ ਚਾਕੂ ਰੱਖਿਆ ਵੱਡਾ।
ਅੱਜ ਅੱਜ ਹੀ।
ਉਹ ਨਹੀਂ ਕਿੱਥੇ ਆ ਉਹ?
ਹੈ?
ਛੋਟੀ ਵਾਲੀ
ਲੈ ਮੋਮਬੱਤੀ ਜਗਾਈ ਰਮਨ।
ਨਹੀਂ, ਉਹ ਕੋਈ ਨਹੀਂ, ਉਹ
ਹੋਰ ਕੋਈ।
ਵੱਡੀ
ਤੂੰ ਲਾ ਦੇਗਾ। ਵੱਡੀ
ਮੋਮਬੱਤੀ ਹੀ ਪੱਕੀ ਲਾਤੀ।
ਆ ਕੀ ਰੱਖੀ ਹੈ?
ਬੱਚਿਆਂ ਵਾਸਤੇ ਛੋਟੀ, ਵੱਡਿਆਂ ਵਾਸਤੇ ਵੱਡੀ।
ਤੇ ਤੇਰੇ ਲਈ ਰੱਖੀ, ਇਹ ਤੇਰੇ ਲਈ ਰੱਖੀ ਆ।
ਇਹਦੀ ਮੰਮੀ ਕਹਿੰਦੀ ਆਪਾਂ ਇੱਕ ਹੀ ਰੱਖ ਦਿੰਦੇ ਵੱਡੀ, ਉਹਨੂੰ ਲਾਈਟਰ ਤੇ।
ਲਾਈਟ ਨਹੀਂ ਲੱਗਦੀ ਇਹਨਾਂ ਦੀ।
ਲਾਈਟਰ ਦੇ ਲੋ ਸਾਡਾ।
ਅੱਛਾ, ਮੈਂ ਉੱਧਰ ਜਾਵਾਂ ਹੁਣ। ਚੰਨ ਵਰਗੇ ਮੁਖੜੇ ਆਉਣਗੇ ਤੁਹਾਡੇ।
ਇੱਧਰ ਫੜਨਾ, ਇੱਧਰੋਂ ਲਾਈਟ ਵਧੀਆ ਆਉਂਦੀ ਆ।
ਹੈਂ? ਆਵੇ ਇੱਧਰੋਂ ਸਹੀ ਆ। ਚਲੋ।
ਚਲੋ ਕੱਟੋ ਕੇਕ।
ਚਲੋ।
ਪਹਿਲਾਂ ਕੈਂਡਲ ਬੁਝਾਈ ਦੀ।
ਇਹ ਫੂਕ ਮਾਰੋ ਕੈਂਡਲ ਨੂੰ ਕਾਕਾ ਜੀ। ਹੈਪੀ ਬਰਥਡੇ ਟੂ you. ਫੂਕ ਮਾਰੋ ਜੀ। ਫੂਕ ਮੁੱਕ ਗਈ। ਚਲੋ।
ਸਾਰੀਆਂ ਸਟ੍ਰਾਬੇਰੀਆਂ ਹੁਣ ਰਹਿਮ ਨੇ ਖਾਣੀਆਂ ਹੈ।
ਆਹੋ, ਨਾਲੇ ਤੇਰਾ ਜਿਮ ਵਾਲਾ ਕੰਮ ਹੋ ਜਾਊਗਾ, ਫਰੂਟ ਆ ਗਿਆ ਹਨਾ।
To you.
ਕਹਿੰਦੀ ਰਹਿਮਤ।
Happy birthday to you.
ਚਲੋ ਜੀ, ਪਲੇਟ।
ਚਲੋ ਜੀ, ਇਹ ਤਾਂ ਹੁਣ ਤੁਹਾਡਾ ਕੰਮ ਆ ਗਿਆ ਅੱਗੋਂ ਪਲੇਟਾਂ 'ਚ ਪਾਉਣ ਵਾਲਾ। ਤਾਂ ਲਿਆ ਮੈਨੂੰ ਫੋਨ ਫੜਾ ਦਿਓ।
ਤੇ ਆ ਜੈਕਟਾਂ ਜੁਕਟਾਂ ਜਿਹੀਆਂ ਇਹਦੀਆਂ ਹੁਣ ਇਹ ਪਾ ਲੈਣੀਆਂ, ਇਹਨੂੰ ਲਿਆ ਕੇ ਦਿੱਤਾ।
ਤੂੰ ਆਪਣੇ ਨਾ, ਇਹ ਅਸੀਂ ਆਪੇ ਪਾ ਲਾਂਗੇ, ਰਹਿਣ ਦੇ ਤੂੰ।
ਸ਼ੂਜ਼ ਦੇਖੇ।
ਤੂੰ ਖਲਾਰਾ ਪਾ
ਇਹ ਰਿਵਰਸੀਬਲ ਜੈਕਟ ਜੀ ਇਹਦੀ, ਵਧੀਆ ਚੀਜ਼ ਆ, ਦੋਨੇ ਪਾਸੇ ਪੈ ਜਾਂਦੀ ਆ।
ਚੱਲ ਤੂੰ ਆਪਣੇ ਗਿਫਟ ਦੇਖ ਲੈ ਹੁਣ।
ਇਹ ਹੈਗੀ ਆ ਗੈਸ ਦੀ, ਵਧੀਆ, ਦੋਨੇ ਪਾਸੇ ਪੈ ਜਾਂਦੀ ਆ।
ਇਹ ਪਾ ਲੈਣੇ ਬਾਅਦ ਚ, ਤੂੰ ਕੀ ਸੇਵਾ ਤੇ ਲੱਗ ਚੱਲ।
ਜਦੋਂ ਲੱਗੇ ਖਾਣ ਪੀਣ ਦਾ ਵਾ ਤਾਂ।
ਪਰੌਂਠੇ ਖਾਣੇ।
ਤਦ ਰੋਟੀਆਂ ਪਰੌਂਠੇ ਲਾਏ ਤੇਰੀ ਮੰਮੀ ਨੇ ਤੇਰੇ ਵਾਸਤੇ ਆਲੂਆਂ ਵਾਲੇ।
ਸ਼ੂਜ਼ ਦੇਖ ਲੈ ਆਪਣੇ, ਸੋਹਣੇ ਆ।
ਵਧੀਆ, ਬੜੇ ਵਧੀਆ।
ਸ਼ੂਜ਼ ਇਹਨੇ ਚੋਰੀ ਚੋਰੀ ਦੇਖ ਲਏ ਕੱਲ ਸਾਰਾ ਕੁਝ, ਤਾਂ ਹੀ ਇਹਨੂੰ ਐਕਸਾਈਟਮੈਂਟ ਨਹੀਂ ਆਈ।
ਨਹੀਂ, ਸ਼ੂਜ਼ ਵੈਸੇ ਵਾਕਈ ਵਧੀਆ ਰਹਿਣ ਤੇਰੇ ਹਨਾ, ਸੌਲ ਸਾਲ ਬੜਾ ਵਧੀਆ ਡਿਜ਼ਾਈਨ ਬੜੇ ਸੋਹਣੇ ਆ ਵੀ ਪਿੱਛੋਂ ਹੋ ਗਿਆ ਨਾ ਪੂਰੇ, ਪਤਾ ਲੱਗਦਾ ਵੀ ਹੈ ਨਾ, ਹੌਲੇ ਵੀ ਹੈ ਨਾ, ਵੇਟ ਵੂਟ ਹੈ ਨਹੀਂ ਇਹਨਾਂ ਦਾ, ਭਾਰ ਹੈ ਨਹੀਂਗਾ।
ਚਲੋ ਮੰਨਤ।
ਕੁੜੀ ਨੂੰ ਦੁੱਧ, ਸਾਡੀ ਨੂੰ ਭੁੱਖ ਲੱਗੀ ਕੇਕ ਦੀ, ਮਿੱਠੇ ਦੀ ਸ਼ੌਕੀਨ ਦਾ।
ਫੋਨ ਚਾਹੀਦਾ।
ਚਲੋ ਜੀ, ਠੀਕ ਆ, ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਜੀ ਤੇ ਮਿਲਦੇ ਆ ਫੇਰ ਆਪਾਂ ਅਗਲੀ ਵੀਡੀਓ 'ਚ। ਓਕੇ, ਬਾਏ, ਟਾਟਾ। ਛੋਟਿਆਂ ਨੂੰ ਪਿਆਰ, ਫਿਰ ਜਾਂਦੇ ਆ, ਤੇ ਵੱਡਿਆਂ ਨੂੰ ਸਤਿ ਸ੍ਰੀ ਅਕਾਲ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, Punjabi citizen. Okay, bye, tata, Sat Sri ਅਕਾਲ। ਕੰਮ ਕਰੋ ਬਈ, ਕੰਮ ਕਰੋ।
ਕੰਮ ਨਹੀਂ।
ਸਵੇਰੇ ਕੰਮ।
ਕਿੰਨਾ ਕੰਮ ਕੀਤਾ।
ਮੈਂ ਥੱਕ ਗਿਆ ਬਹੁਤ ਮੈਂ ਨਾ। ਅੱਜ ਤਾਂ ਮੇਰੀ ਨਾ ਛੁੱਟੀਆਂ ਸੀ ਦੋ, ਸਾਰੀਆਂ ਹੀ ਲੰਘੀਆਂ ਸੇਵਾ 'ਚ ਹੀ।
ਕੜਛੀ ਮਾਰੀ।
ਘਰ ਵਾਲੀ ਘਰੇ ਹੁੰਦੀ ਆ।
ਕੜਛੀ ਮਾਰੀ ਕੱਲੀ।
ਕੰਮ ਕੱਲੀ ਕੜਛੀ ਕਾ ਵੇਲਾ ਰੋਟੀਆਂ ਲਾ ਕੇ ਡਿਆ ਮੈਂ ਜੀ।
ਆਹੋ, ਸਾਰੀਆਂ ਮੈਂ ਲਾਈਆਂ। ਵੀਕਐਂਡ ਹੋ ਗਿਆ ਖਤਮ ਵੀ।
ਲਾਈਆਂ ਤੂੰ ਆ, ਪਕਾਈਆਂ ਮੈਂ ਹੀ ਆ।
ਆਹੋ, ਕਿ ਤੂੰ ਵੀ ਇੰਨੀ ਰੋਟੀ ਲਾਉਣਾ।
ਹੁਣ ਮੈਂ ਇਹਨੂੰ ਲਪੇਟਦਾ, ਗਿੱਲੀਆਂ ਹੋ ਜਾਣੀਆਂ, ਗਰਮ ਆ।
ਹੁਣ ਇਹ ਕਿਹੜੀਆਂ ਰੋਟੀਆਂ? ਹੁਣ ਵੀ ਵੀਕਐਂਡ ਹੋ ਗਿਆ ਖਤਮ।
ਕੱਲ ਵਾਲੀਆਂ।
ਵੀਕਐਂਡ ਹੋ ਗਿਆ ਖਤਮ ਤੇ ਕੱਲ ਤੋਂ ਕੰਮ ਸ਼ੁਰੂ ਆ।
ਇਹਨਾਂ ਨੂੰ ਸੁਕਾ ਲਈਏ ਮਾੜਾ ਜਿਹਾ, ਮੁੜਕਾ ਆ ਗਿਆ।
ਕਰ ਲਓ ਮਾੜੀ ਜਿਹੀ ਥੱਲੇ ਦੂਜਾ ਰੱਖ ਦੋ ਪੇਪਰ, ਹੋਰ ਚੇਂਜ ਕਰ ਦੋ। ਇਹ ਹੈਗੀਆਂ ਜਿਹੜੀਆਂ ਸਵੇਰੇ ਉੱਠ ਕੇ ਇਹਨਾਂ ਨੇ ਖਾਣੀਆਂ।
ਹਾਂ।
ਤਿੰਨ ਥਾਵਾਂ ਤੇ ਪੈਕ ਕੀਤੀਆਂ ਮੈਂ, ਹਨਾ? ਇੱਧਰ ਵੀ ਪਈਆਂ ਵਾ।
ਹਾਂ, ਲਾਈਆਂ ਤਾਂ ਮੈਂ ਹੀ ਆ ਨਾ।
ਲਾਈਆਂ ਕਿੱਡੇ ਖਰਾਬ।
ਤੇ ਹੋਰ ਐਵੇਂ ਨਾ ਹੁਣ ਸਾਰਾ ਸਰੀਰ ਲਈ ਜਾ ਆਪਣੇ ਸਿਰ ਤੇ।
ਆਹ ਹੈਗੀਆਂ। ਆ ਤੁਸੀਂ ਨਾਲ ਲੈ ਕੇ ਜਾਣੀਆਂ। ਇਹ ਮੈਂ ਪੇਪਰ ਆਲਰੇਡੀ ਚੇਂਜ ਕਰਤਾ ਇਹਦਾ ਤਾਂ।
ਮੈਂ ਕੀਤਾ ਇਹ।
ਤੇ ਆ ਮੰਨਤ ਦਾ ਪਰੌਂਠਾ ਬਣਾਇਆ।
ਮੈਂ ਬਣਾਇਆ ਉਹ।
ਫਸਟ ਟਾਈਮ ਆ ਕੇ।
ਮੈਂ ਬਣਾਇਆ।
ਇਹ ਬੜਾ ਜ਼ੂਮ ਕੀਤਾ ਹੋਇਆ ਕੈਮਰਾ ਲੱਗਦਾ, ਹੁਣ ਠੀਕ ਆ।
ਆਹ ਦੇਖੋ ਜੀ, ਰੋਟੀਆਂ ਮੈਂ ਲਾਤੀਆਂ ਕੱਲ ਦੀਆਂ, ਇਹਨੇ ਲਾਈਆਂ ਵਾ, ਮੈਂ ਪਕਾਈਆਂ ਵਾ।
ਅੱਛਾ।
ਆਹ ਪਈਆਂ।
ਇਹ ਬਸ ਹੁਣ ਮੇਰੀ ਡਿਊਟੀ ਖਤਮ ਹੋ ਗਈ, ਹੁਣ ਪੈਕ ਕਰਨ ਵਾਲਾ ਬੰਦਾ ਹੁਣ ਆਇਆ, ਕਿਉਂਕਿ ਜ਼ਿਆਦਾ ਇਹਨੇ ਜ਼ਿਆਦਾ ਸਕੀਮਾਂ ਲਾ ਲਾ ਕੇ ਗੱਗੂ ਨੇ ਕਰਨੀਆਂ ਨੇ।
ਹਾਂ,
ਹੈ
ਬੜੇ ਪਿਆਰ ਨਾਲ ਪੈਕ ਕਰਨੀਆਂ ਇਹ।
ਇਹ ਹੁਣ ਹੈਗੀਆਂ ਤੁਹਾਡੀਆਂ, ਇਹ ਜ਼ਿਆਦਾ ਵਧੀਆ ਕਰਿਓ।
ਇਹ 2 ਦਿਨ ਚੱਲਣੀਆਂ ਮੇਰੀਆਂ ਹਨਾ, ਕੱਲ ਦਾ ਤੇ ਪਰਸੋਂ ਦਾ।
ਦੋ ਆਹੋ, ਇਹਨਾਂ ਨੂੰ ਪਹਿਲਾਂ ਹਾਂ, ਇਹਨੂੰ ਰੋਲ ਜੇ ਟਾਈਪ ਨਾਲ ਕਰ ਦੋ, ਫਿਰ ਖਾਣਾ ਸੌਖੀ ਹੋ ਜਾਊ।
ਤੇ ਆਹ ਮੰਨਤ ਦੀ ਸੌਖੀ ਹੋ ਜੂਗੀ ਨਾ। ਇਹ ਚੰਗੀ ਤਰ੍ਹਾਂ ਚੋਪੜ ਦੇਣੀ ਕੀ ਹੋ ਗਿਆ ਯਾਰ।
ਹਾਂ, ਬਹੁਤ ਆ, ਜਿਵੇਂ ਲੱਗ ਗਿਆ ਨਾ, ਠੀਕ ਆ।
ਬਸ ਐਂ ਕਰਦਾ ਇਹਨੂੰ ਹਨਾ।
ਤੇ ਆ ਸਾਡੀ ਬਣਦੀ ਪਈ, ਬਣੀ ਗਈ ਆਲਮੋਸਟ ਦਾਲ। ਤੇ ਇਹਨੂੰ ਸਵੇਰੇ ਇਹ ਵੀ ਕੱਲ ਨੂੰ ਇਹੀ ਚੱਲਣੀ ਆ।
ਫੈਮਿਲੀ ਵਾਲਿਆਂ ਨੂੰ ਇਹੀ ਹੁੰਦਾ ਵੀ ਜਿਹੜੇ ਕੰਮਾਂ ਕੁੰਮਾਂ ਵਾਲੇ ਹੁੰਦੇ ਆ, ਰੋਟੀਆਂ ਰਾਟੀਆਂ ਸਾਰਿਆਂ ਦੀਆਂ ਅੱਡੋ ਅੱਡ ਪੈਕ ਕਰਕੇ ਹਨਾ।
ਹੂੰ ਹੂੰ
ਮੈਂ ਹੈਗਾ ਵਿੱਚ ਕਿ ਨਹੀਂ?
ਹਾਂ, ਹੋਰ ਕਿਹਦੀ ਬਣਾਉਣੀ?
ਕੋਈ ਵਿੱਚੋਂ ਬਾਹਰ ਕੱਢਤਾ
ਕੁੱਕਰ ਦੀ?
ਰੋਟੀ ਤੇ ਦਾਲ। ਮੈਂ ਸ਼ਾਇਦ ਇਹ ਛੱਤ ਦੀ ਵੀਡੀਓ ਬਣੀ ਜਾਂਦੀ ਹੁੰਦੀ, ਬੰਦੇ ਨੂੰ ਪਤਾ ਨਹੀਂ ਲੱਗਦਾ, ਕਹਿੰਦਾ ਕਿੱਧਰ ਗਿਆ।
ਕੁੱਕਰ ਦੀ ਵੀਡੀਓ ਨਹੀਂ ਬਣਾਉਣੀ ਗੀ। ਲੈ ਨਹੀਂ, ਮੈਨੂੰ ਪਤਾ ਲੱਗਦਾ ਕੌਣ ਕਿੱਧਰ ਗਿਆ। ਉਹ ਬੰਦ ਕਰ ਦੋ ਗੈਸ।
ਸਾਡਾ ਕੈਮਰਾਮੈਨ ਕਈ ਵਾਰ ਆਪਣੀ ਲੋਰ 'ਚ ਚਲਾ ਜਾਂਦਾ ਵਾ, ਤੇ ਇਹ ਫਿਰ ਕਈ ਵਾਰ ਛੱਤ ਦੀ ਬਣਾ ਲੈਂਦਾ, ਚਿਲਮਿਲ ਧਾਰੇ ਹੁਣ ਜਿੱਦਾਂ।
ਨਹੀਂ, ਕੈਮਰਾਮੈਨ ਪਰਫੈਕਟ ਆ।
ਦਾਲ ਕਰਦਾ ਬੰਦ ਮੈਂ?
ਯੈਸ,
ਦੇਖੋ, ਹਾਏ ਹਾਏ, ਥੱਕ ਗਿਆ ਮੈਂ ਦਾਲ ਬਣਾ ਕੇ ਨਾ, ਬੜਾ ਕੰਮ।
ਦਾਲ ਬੰਦ ਕਰ ਦੋ ਜੀ। ਬਾਕੀ ਕੀ ਕੀਤਾ ਆਪਾਂ? ਸੱਚ ਥੱਲੇ ਵੀ ਕੁਝ ਰੱਖਿਆ।
ਉਹ ਤੇਰੀ ਭਲੀ ਹੋ ਜਾ, ਸੱਚੀ ਦਾ ਯਾਦ ਹੀ ਨਹੀਂ ਹੋਵੇ।
ਆ ਸਾਡਾ ਹੈਗਾ
ਇਹ ਵੀ ਮੈਂ ਬਣਾਇਆ, ਇਹ ਵੀ ਮੈਂ ਬਣਾਇਆ ਹੈਨਾ।
ਡਿਨਰ। ਅੱਜ ਜਦੋਂ ਰੱਖਤਾ ਮੈਂ ਉਦੋਂ ਆਏ, ਬਾਅਦ ਚ ਕਿੰਨੀਆਂ ਆਵਾਜ਼ਾਂ ਮਾਰੀਆਂ ਵਾਸ਼ਰੂਮ ਚ।
ਤੂੰ ਰੱਖਦਾ ਲੈ, ਐਵੇਂ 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 ਬੁੜੀਆਂ ਨੂੰ ਆਦਤ ਹੁੰਦੀ ਨਾ ਵੀ ਲੋਕੀ ਕੀ ਕਹਿਣਗੇ, ਮੈਂ ਕੀਤਾ, ਮੈਂ ਕੀਤਾ। ਮੈਂ ਨਹੀਂ, ਮੈਂ ਚੰਗੀ ਨਹੀਂ ਹੁੰਦੀ। ਮੈਂ ਨਹੀਂ ਕਹਿੰਦਾ ਹੁੰਦਾ ਕਿ ਜੋ ਕੁਛ ਕੀਤਾ ਤੁਸੀਂ ਕੀਤਾ ਪਤੀ ਦੇਵ।
ਅੱਛਾ, ਪਤੀ ਦੇਵ ਆ ਗਏ ਦੋ
ਹਾਂ, ਮੈਂ ਨਹੀਂ, ਮੈਂ ਮਾੜੀ ਹੁੰਦੀ, ਮੈਂ ਜਿਹੜਾ ਮੈਂ ਕਰਦਾ ਉਹ ਹੰਕਾਰ ਹੁੰਦਾ।
ਪਤੀ ਇੱਕ ਘੰਟਾ ਟਾਇਲਟ ਚ ਸਪੈਂਡ ਕਰ ਗਏ।
ਇਹ ਦਾਸ ਨੇ ਕੀਤਾ ਜੀ, ਦਾਸ ਨੇ ਦਾਲ ਬਣਾਈ ਆ।
ਹਾਂ, ਦਸ।
ਦਾਸ ਦਾ ਦਾਸ ਦਾ ਦਾਲ। ਤੇ ਇਹਦਾ ਢੱਕਣ ਪਤਾ ਨਹੀਂ ਕਿੱਧਰ ਗਿਆ ਦਾਸ ਨੂੰ।
ਹੂੰ ਉਹ ਮੈਂ ਧੋਤਾ, ਛੋਟਾ ਢੱਕਣ ਦੇ ਦੇਣਾ, ਕੁੱਕਰ ਵਾਲਾ ਧੋਤਾ, ਛੋਟੇ ਵਾਲਾ ਢੱਕਣ ਦੇ ਦਿੰਦੇ ਆ।
ਹਾਂ, ਇਹ ਧੋਈ ਜਾਂਦੀ, ਮੈਂ ਲਬੇੜੀ ਜਾਂਦਾ। ਹਲੋ ਜੀ, ਆਪਣਾ ਕੰਮ ਹੋ ਗਿਆ ਖਤਮ, ਆਪਾਂ ਵਿਹਲੇ ਆ। ਹੁਣ ਤੂੰ ਕਰਨਾ ਜੋ ਕਰਨਾ, ਠੀਕ ਆ?
ਉਹ ਡਰਾਅਰ ਨਹੀਂ ਬੰਦ ਕੀਤਾ ਪਿੱਛੇ।
ਆ ਮੈਂ ਕਰ ਦਿੰਦਾ, ਠੀਕ ਆ।
ਹੂੰ ਹੂੰ।
ਤੇ ਮੈਂ ਚੱਲਿਆ ਹੁਣ, ਮੇਰੀ ਡਿਊਟੀ ਖਤਮ ਆ।
ਨਹੀਂ, ਅਜੇ ਹੋਰ ਲਾ ਲੈਣੀ ਆ, ਇੱਕ ਅੱਧੇ ਦਿਨ ਦੀਆਂ।
ਹੁਣ ਪਰਸੋਂ ਆ ਕੇ ਦੇਖਾਂਗੇ ਕੀ ਬਣਦਾ।
ਹੂੰ।
ਕੰਮ ਦੀ ਤਿਆਰੀ ਆ ਆਪਣੀ ਕੱਲ ਦੀ। ਇਹਨੇ ਚਲੀ ਜਾਣਾ ਤੜਕੇ 5 ਵਜੇ ਤੇ ਮੈਂ ਜਾਣਾ 11 12 ਵਜੇ। ਤੇ ਬਸ ਠੀਕ ਆ, ਘਿਓ ਘਿਆ ਥੱਲੇ ਰੱਖ ਦਈਏ ਆਪਾਂ।
ਬਸ ਹੁਣ ਸਾਰੀ ਕਲੀਨਿੰਗ ਕਰਕੇ, ਵੈਕਿਊਮ ਮਾਰ ਕੇ ਫਿਰ ਆਪਾਂ ਸੌ ਜਾਣਾ।
ਹੋਰ ਪੋਚੇ ਪਾਚੇ ਮੈਂ ਲਾ ਦਿੰਦਾ ਹਨਾ।
ਤੇ ਫਿਰ ਸਫਾਈ ਵਾਲਾ ਬੰਦਾ ਤਾਂ ਇਹੀ ਆ ਵੀ ਸਾਡੇ ਘਰੇ ਜ਼ਿਆਦਾ।
ਨਹੀਂ, ਵੈਸੇ ਗੱਲ ਇੱਕ ਸੱਚੀ ਦੱਸੀ, ਸਫਾਈ ਸਫੂਈ ਕਰਨ ਚ ਵੈਸੇ ਮੈਨੂੰ ਜ਼ਿਆਦਾ ਇੰਟਰਸਟ ਆ ਨਾ, ਪੂਰੀ ਤਸੱਲੀ ਨਾਲ ਕਰਦਾ।
ਯੈਸ, ਇੰਟਰਸਟ ਤਾਂ ਮੈਨੂੰ ਵੀ ਆ, ਕਰਦੀ ਤਾਂ ਮੈਂ ਵੀ ਆ, ਪਰ
ਜਾਣੀ ਕਿ ਹਾਂ, ਨਹੀਂ ਕਰਦੀ ਤੂੰ ਵੀ ਆ, ਪਰ ਮੈਨੂੰ ਇਹ ਹੁੰਦਾ ਵੀ ਮੈਂ ਕਰਾਂ ਆਪਣੇ ਹੱਥੀਂ ਵਧੀਆ, ਕਿਤੇ ਰਹਿ ਨਾ ਜਾਵੇ ਕੁਛ, ਕਿਤੇ ਮਾੜਾ ਮੋਟਾ ਨੁੱਕਰਾਂ 'ਚ ਦੇਖ ਦੇਖ ਕੇ ਕਿਤੇ ਕੁਛ ਆਹ ਕੀ ਰਹਿ ਗਿਆ, ਆਹ ਕੀ ਸੁੱਟਤਾ ਹਨਾ ਐ।
ਆਪਣੇ ਹੱਥੀਂ ਵੀ ਗਲਤੀਆਂ ਤੇ ਕੱਢਣੀਆਂ, ਗਲਤੀਆਂ ਕੱਢਣ ਵਾਸਤੇ ਰੱਖੇ।
ਨਹੀਂ, ਸਫਾਈ ਦਾ ਮਤਲਬ ਹੁੰਦਾ ਕਿ ਹਰ ਇੱਕ ਚੀਜ਼ ਐ ਪਰਫੈਕਟ ਹੋਵੇ। ਆਵੇ ਲਾਈਟ ਵੀ ਇਸ਼ਾਰਾ ਕਰਦੀ, ਐਂ ਕਰਦੀ, ਕਹਿੰਦੀ ਆਹ ਸਹੀ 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 ਸਹੀ।
ਆਹ ਕਹਿੰਦੀ ਸੌਂ ਜਾਓ, ਸੌਂ ਜਾਓ ਹੁਣ, ਸੌਂ ਜਾਓ, ਸੌਂ ਜਾਓ ਹੁਣ।
ਬੰਦ ਕਰਦੇ ਨੇ, ਉੱਡ ਜਾਣਾ ਬਦਲ।
ਹੂੰ।
ਹਾਂਜੀ, ਕੈਮਰਾਮੈਨ ਬਦਲ ਗਿਆ। ਜਨਮ ਦਿਨ ਦਾ ਖਲਾਰਾ ਆਹ ਬਲੂਨ ਬਲਾਨ ਜੇ।
ਮਨਾ
ਮਨੂ, ਚੱਲ ਆਜਾ ਖੇਡੀਏ ਆਪਾਂ। ਮਨੂ, ਖੇਡੀਏ, ਚੱਲ ਆਜਾ। ਅਸੀਂ ਪਤਾ ਇੰਡੀਆ 'ਚ ਐਂ ਖੇਡਦੇ ਹੁੰਦੇ ਸੀ ਇੱਕ ਦੂਜੇ ਨਾਲ, ਦੋ ਦੋ ਭੈਣ ਭਰਾ ਐਂ ਇੱਕ ਦੂਜੇ ਨਾਲ ਸੁੱਟਦੇ ਹੁੰਦੇ ਸੀਗੇ ਬਲੂਨ। ਬਲੂਨ ਨਾਲ ਖੇਡ। ਤੂੰ ਤਾਂ ਨਹੀਂ ਖੇਡੀ ਨਾ ਕਦੀ?
ਪਤਾ ਕੀ ਹੈ, ਰਾਤ ਨੂੰ ਫੱਟੀ ਜਾਣੇ ਸਾਰੇ।
ਕੋਈ ਨਹੀਂ, ਫੱਟੀ ਜਾਣ। ਚੱਲ ਸੁੱਟੀ ਮੇਰੇ ਵੱਲ, ਮਾਰੀ ਮਾਰੀ ਮਾਰੀ। ਇਹ ਚੱਲ ਆ ਗਿਆ, ਆ ਗਿਆ, ਆ ਗਿਆ। ਚੱਲ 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 ਚੱਲ, ਆ ਗਿਆ ਤੇਰੇ ਵੱਲ। ਚੱਲ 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 ਚੱਲ।
ਖੇਡ ਲਓ।
ਐਂ ਖੇਡਦੇ ਹੁੰਦੇ ਸੀ ਅਸੀਂ, ਬੜਾ ਵਧੀਆ ਲੱਗਦਾ ਸੀ। ਥੱਲੇ ਨਹੀਂ ਡਿੱਗਣ ਦੇਣਾ ਸੀ, ਡਿੱਗਣ ਨਹੀਂ ਸੀ ਦਿੰਦੇ ਥੱਲੇ। ਅਰੇ ਤੂੰ ਵੀ ਆ ਜਾ ਖੇਡਣਾ, ਤੂੰ ਵੀ ਚੱਲ। ਮਾਰੀ ਮਾਰੀ, ਸਿੱਟੀ। ਇੱਧਰ ਸੁੱਟ ਸਾਡੇ ਵੱਲ। ਮਨੂ ਚੱਲ, ਮਾਰ ਮਾਰ, ਡਿੱਗਣ ਨਾ ਦੇਈਂ, ਡਿੱਗਣ ਨਹੀਂ ਦੇਣਾ ਮਨੂ ਥੱਲੇ, ਥੱਲੇ ਨਹੀਂ ਡਿੱਗਣ ਦੇਣਾ। ਚੱਲ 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 ਚੱਲ, ਆ ਗਿਆ ਮਨੂ, ਆ ਗਿਆ ਮਨੂ, ਮਨੂ ਚੱਲ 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 ਚੱਲ। ਏ ਗਿਆ ਥੱਲੇ। ਆਏ ਹਾਏ, ਨਹੀਂ ਡਿੱਗਣ, ਨਹੀਂ ਥੱਲੇ ਨਹੀਂ ਲੱਗਣ ਦਿੰਦਾ, ਥੱਲੇ ਨਹੀਂ ਡਿੱਗਣ ਦੇਣਾ ਮਨੂ, ਚੰਗਾ। ਚੱਲ ਚੱਲ ਚੱਲ, ਭੱਜ ਭੱਜ। ਹਾਂ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਓਏ ਏ ਏ, ਚੱਲ ਜਾ ਵਰ। ਚਲੋ ਜੀ, ਚਲੋ ਜੀ, ਆਪਾਂ ਦੇਖਦੇ ਹਾਂ ਹੁਣ ਫਿਲਮ ਕੋਈ ਲਾ ਕੇ। ਨੈਟਫਲਿਕਸ ਤੇ ਕਿਹੜੀ ਆਈ ਆ? ਹਿੰਦੀ ਦੇਖੀਏ ਕੋਈ, ਸਾਊਥ ਇੰਡੀਅਨ।
ਰਾਤ ਵਰਗੀ ਨਾ ਲਾਇਓ, ਜਿਵੇਂ ਰਾਤੀ ਲਾਈ ਸੀ।
ਦੇਖਦੇ ਮੂਵੀ, ਚੱਲ ਲਾਓ।
ਨਹੀਂ, ਅਜੇ ਬਹੁਤ ਟਾਈਮ ਪਿਆ, 7 o'clock।
Manu ਚੱਲ ਲਾ ਕੋਈ ਨੈਟਫਲਿਕਸ ਤੇ ਫਿਲਮ ਲਾ ਕੋਈ। ਆ ਜਾ ਇੱਧਰ।
ਆਹ ਜੈਕਟ ਨੀਚੇ ਰੱਖ ਦੇ।
ਕਿਹੜੀ ਲਾਏਂਗੀ? ਕੁੜੀ ਸਾਡੀ ਲਾਉਣ ਲੱਗੀ ਮੂਵੀ ਨੈਟਫਲਿਕਸ ਤੇ, ਦੇਖਦੇ ਅੱਜ ਕਿਹੜੀ ਆਈ ਆ। ਜਾਂ ਉਹ ਉੱਪਰਲਾ ਚੈਨਲ ਮੇਰਾ ਵਾ, ਮੇਰੇ ਵਾਲੇ ਤੇ ਲਾ ਮਨੂ, ਮੇਰੇ ਵਾਲੇ ਤੇ ਆ। ਉੱਪਰ ਜਾ ਕੇ ਉਹ ਤਾਂ ਤੇਰੇ ਤੇ ਮੰਮੀ ਵਾਲਾ, ਉਹ ਜਿਹੜਾ ਰੈਬਿਟ ਜਿਹਾ ਬਣਿਆ ਨਾ, ਉਹ ਮੇਰੇ ਵਾਲਾ। ਹਾਂ, ਮੇਰੇ ਤੇ ਆਉਂਦੀਆਂ ਹਿੰਦੀ ਡਬਡ ਸਾਰੀਆਂ ਹੀ, ਇੰਗਲਿਸ਼ ਮੂਵੀਆਂ ਹਿੰਦੀ ਚ ਆਉਂਦੀਆਂ ਸਾਰੀਆਂ। ਆਹ ਕਿਹੜੀ ਸੀ ਉੱਪਰਲੀ? ਉੱਪਰਲੀ ਕਰੀ ਕਿਹੜੀ ਆ? ਉੱਪਰ ਆਹ ਕਿਹੜੀ ਆ? ਨਾਈਟ, ਇਹ ਹੈਗਾ ਬੈਡੀ ਦੋਸ। ਆ ਗਿਆ ਬੋਡੀ ਬੈਡੀ ਦੋਸ, ਕੀ ਲਿਖਿਆ? ਬੈਡੀ ਦੋਸ, ਬੈਂਡੀ ਦੋਸ ਸੀਜ਼ਨ ਆ ਇਹ 2। ਸੋਹਣੀ ਹੋ ਗਈ ਹੈ ਨਾ, ਹਨਾ? ਐਕਸ਼ਨ ਮੂਵੀ ਆ, ਐਕਸ਼ਨ ਮੂਵੀ ਆ। ਹਾਂ, ਵਧੀਆ ਲੱਗਦੀ ਕੋਈ। ਚਲੋ ਠੀਕ ਆ ਜੀ, ਮਿਲਦੇ ਆ ਫੇਰ ਆਪਾਂ ਅਗਲੀ ਵੀਡੀਓ ਦੇ ਵਿੱਚ। ਦੁਆਵਾਂ 'ਚ ਯਾਦ ਰੱਖਿਓ, ਛੋਟੇ ਵੱਡੇ ਭੈਣ ਭਰਾ ਬਜ਼ੁਰਗ ਸਾਰੇ। ਠੀਕ ਆ, ਛੋਟਿਆਂ ਨੂੰ ਪਿਆਰ, ਵੱਡਿਆਂ ਨੂੰ ਸਤਿ ਸ੍ਰੀ ਅਕਾਲ, ਪੈਰੀਂ ਪੈਣਾ, ਤੇ ਆਪਣਾ ਪਿਆਰ ਇਦਾਂ ਹੀ ਦਿੰਦੇ ਰਹੋ ਸਾਰੇ ਜਣੇ। ਤੇ ਫੇਰ ਮਿਲਦੇ ਆ ਆਪਾਂ। ਤੇ ਰਮਨ, ਵੀਡੀਓ ਬੰਦ ਕਰਨ ਲੱਗਾ ਮੈਂ। ਓਕੇ ਬਾਏ, ਟਾਟਾ, ਸਤਿ ਸ੍ਰੀ ਅਕਾਲ। ਮਨੂ, ਮਨੂ, ਗੁੱਡ ਨਾਈਟ ਕਰ ਦੋ।
ਮੇਰਾ ਲਾਸਟ ਭਾਂਡਾ ਰਹਿ ਗਿਆ ਧੋਣ ਵਾਲਾ।
ਇੱਕ ਹੀ ਰਹਿ ਗਿਆ, ਤਵਾ ਰਹਿ ਗਿਆ। ਚੱਲ ਤਵੇ ਤੋਂ ਮਾਂਜ ਕੇ ਫਿਰ ਵਿਹਲੀ ਇਹ, ਫਿਰ ਆਪਾਂ ਵੀ ਵਿਹਲੇ।
ਪਾਪਾ, ਅੰਡੇ ਕੱਢਿਓ।
ਅੰਡੇ ਕੱਢ ਦਿੰਦਾ। Okay bye, Tata.